ਉਹਦਾ ਹੀ ਪੀਪਾ ਖਾਲੀ ਸੀ ਤੇ ਚੀਮਾ ਸਾਹਿਬ ਹੋਰੀਂ ਪੀਪਾ ਖਾਲੀ ਗੜਕਾਉਂਦੇ ਫਿਰਦੇ ਆ। ਸਾਡੇ ਮੰਗਾਂ ਮਸਲੇ ਉੱਥੇ ਹੀ ਲਟਕਦੇ ਪਏ ਨੇ। ਸੋ ਇਹ ਚੋਣ ਸਿਸਟਮ ਦੇ ਵਿੱਚ ਚਿਹਰੇ ਬਦਲੇ ਜਾਣੇ ਨੇ। ਜਿੰਨਾ ਚਿਰ ਹੇਠਲੀ ਉੱਪਰ ਨਹੀਂ ਆਉਂਦੀ, ਜਿੰਨਾ ਚਿਰ ਇਹ ਨੀਤੀਆਂ ਜਿਹੜੀਆਂ ਇਹਨਾਂ ਵੱਲੋਂ ਘੜੀਆਂ ਗਈਆਂ ਨੇ, ਉਹਨਾਂ ਨੀਤੀਆਂ ਦੇ ਵਿੱਚ ਬਦਲਾਅ ਨਹੀਂ ਹੁੰਦਾ, ਓਨਾ ਚਿਰ ਚਾਹੇ ਕਿਸੇ ਨੂੰ ਬਿਠਾ ਲਓ, ਅਕਾਲੀ ਬੈਠ ਜਾਣ, ਕਾਂਗਰਸੀ ਬੈਠ ਜਾਣ, ਆਮ ਆਦਮੀ ਫੇਰ ਆ ਜੇ ਜਾਂ ਕੋਈ ਹੋਰ ਨਵੀਂ ਪਾਰਟੀ ਆ ਜੇ, ਜਿੰਨਾ ਚਿਰ ਤੁਹਾਡੀਆਂ ਜੋ ਨੀਤੀਆਂ ਨੇ ਇਹਨਾਂ ਦੀਆਂ ਘੜੀਆਂ, ਉਹਨਾਂ ਨੀਤੀਆਂ ਵਿੱਚ ਬਦਲਾਅ ਨਹੀਂ ਹੁੰਦਾ, ਓਨਾ ਚਿਰ ਕੋਈ ਵੀ ਆ ਕੇ ਰਾਜ ਭਾਗ ਨੂੰ ਸਾਂਭ ਲੇ, ਉਸ ਰਾਜ ਭਾਗ ਦਾ ਆਵਾ ਜਿਹੜਾ ਉਹ ਊਤ ਹੀ ਹੋਣਾ ਹੈ। ਸੋ ਇਸ ਕਰਕੇ ਪਾਰਟੀਆਂ ਜਿਹੜੀਆਂ ਜਿੰਨੇ ਸਾਨੂੰ ਲਾਰੇ ਲਾ ਕੇ ਇੱਥੇ ਆਉਂਦੀਆਂ ਨੇ, ਉਹਨਾਂ ਕੋਲੋਂ ਪੁੱਛਣ ਦਾ ਟਾਈਮ ਸਾਡੇ ਕੋਲੇ ਅੱਜ ਹੈ। ਅੱਜ ਸਾਡੇ ਕੋਲੇ ਟਾਈਮ ਹੈ, ਜਦੋਂ ਸਾਡੇ ਦਰਾਂ ਤੇ ਉਹਨਾਂ ਨੇ ਵੋਟਾਂ ਮੰਗਣ ਆਉਣਾ ਹੈ ਤਾਂ ਉੱਥੇ ਜੱਫੀਆਂ ਪਾ ਕੇ ਫੋਟੋ ਖਿਚਾਉਣ ਦਾ ਸਮਾਂ ਨਹੀਂ। ਸਵਾਲ ਕਰੋ ਉਹਨਾਂ ਨੂੰ, ਉਹਨਾਂ ਨੂੰ ਸਵਾਲ ਕਰੋ ਕਿ ਤੁਸੀਂ ਸਾਡੇ ਨਾਲ ਕੀ ਵਾਅਦੇ ਕੀਤੇ ਤੇ ਸਾਨੂੰ ਦਿੱਤਾ ਕੀ ਹੈ। ਅੱਜ ਪੰਜਾਬ ਦੀ ਸਰਕਾਰ ਲਗਭਗ ਢਾਈ ਸਾਲ ਦੇ ਕਰੀਬ, ਤਿੰਨ ਸਾਲ ਦੇ ਕਰੀਬ ਦਾ ਸਮਾਂ ਉਹਨਾਂ ਨੂੰ, ਦੋ ਢਾਈ ਸਾਲ ਦਾ ਸਮਾਂ ਹੋਣ ਵਾਲਾ ਹੈ। ਵੱਡੇ ਵੱਡੇ ਬੋਰਡ ਬੱਸਾਂ ਦੇ ਮਗਰ ਤੁਸੀਂ ਲਮਕਦੇ ਵੇਖੇ ਹੋਣੇ ਨੇ ਕਿ ਇੰਨੇ ਅਸੀਂ ਮੁਲਾਜ਼ਮ ਪੱਕੇ ਕਰਤੇ ਆ। ਪਾਵਰਕਾਮ ਦੇ ਵਿੱਚ, ਟਰਾਂਸਕੋ ਦੇ ਵਿੱਚ ਕੋਈ ਸਾਡਾ ਸਾਥੀ ਪੱਕਾ ਕੀਤਾ ਤਾਂ ਕੋਈ ਸਾਥੀ ਜਿਹੜਾ ਹੱਥ ਖੜਾ ਕਰਕੇ ਦੱਸ ਸਕਦਾ ਵੀ ਆਹ ਬੰਦੇ ਪੱਕੇ ਕਰਤੇ ਆ, ਤਾਂ ਅਸੀਂ ਲੜਾਈ ਛੱਡ ਦਿਆਂਗੇ। ਪੁਰਾਣੀ ਪੈਨਸ਼ਨ ਸਕੀਮ ਜਿਹੜੀ ਲਾਗੂ ਕੀਤੀ ਹੈ ਤਾਂ ਕੋਈ ਸਾਥੀ ਦੱਸ ਦੇਵੇ, ਸਾਡੇ ਦੋ ਸੌ ਪਚਾਨਵੇਂ ਬਟੇ ਉੱਨੀ ਵਾਲੇ ਸਾਥੀਆਂ ਦਾ ਰੁਜ਼ਗਾਰ ਖੋਹਣ।
ਨਵੇਂ ਨਿਯਮ ਬਣਾਏ ਗਏ ਨੇ, ਉਸ ਬਾਰੇ ਗੱਲ ਕਰ ਰਹੇ ਸੀ। ਸੋ ਆਸ ਕਰਦੇ ਹਾਂ ਅੱਜ ਦੀ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਵੇਗੀ। ਧੰਨਵਾਦ ਜੀ ਸਾਨੂੰ ਸਪੋਰਟ ਕਰਨ ਲਈ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ।